ਵਾਹਿਗੁਰੂ ਜੀ ਕੀ ਫਤਿਹ। ਆਓ ਖਾਲਸਾ ਜੀ, ਆਪ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਅੰਗ ਵਸਤਰ Sri Chola sahib ਦੇ ਦਰਸ਼ਨ ਦਾਰੇ ਕਰਵਾਈਏ। ਇਹ ਵਾਹਿਗੁਰੂ ਜੀ ਗੱਦੀ ਤੇ ਬਿਰਾਜਮਾਨ ਨੇ ਗੁਰੂ ਨਾਨਕ ਪਾਤਸ਼ਾਹ ਪਰਿਵਾਰ ਵਿੱਚੋਂ ਜੇ ਕੋਈ ਭਜਨ ਕਰਾਂ ਦਾਸ ਬੇਨਤੀ ਕਰਨ ਦੀ ਕਿਰਪਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਉੱਤੇ ਕਰ ਲੈਣਾ ਬਸ।
ਰਾਜੀ ਕਿਰਪਾ ਰੱਖਣ, ਤੁਹਾਡੀ ਸੇਵਾ ਸਤਿਗੁਰੂ ਸਾਰੇ ਪਾਣ ਹੈ, ਤੰਦਰੁਸਤੀ ਦੇ ਵਾਹਿਗੁਰੂ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ Gurudwara Dera Baba Nanak ਗੁਰਦੁਆਰਾ ਸਾਹਿਬ ਪਹੁੰਚੇ ਹਾਂ ਤੇ ਇੱਥੇ ਬਾਬਾ ਜੀ ਦੇ chola sahib ਹੈਗਾ। ਪਹਿਲੇ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ, ਉਹ ਆਪ ਜੀ ਦਰਸ਼ਨ ਕਰਿਓ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਪੁਰਾਤਨ ਖੂਹ ਹੈਗਾ, ਜਿਹਨਾਂ ਨੇ ਆਪਣੇ ਹੱਥੋਂ ਹੀ ਬਣਾਇਆ ਸੀ। ਤੇ ਇਹ ਦੇਖੋ।
ਇਹ ਬਾਬਾ ਕਾਬਲੀ ਮਲ ਜੀ ਸੀ।
ਬਾਬਾ ਕਾਬਲੀ ਮਲ ਜੀ, ਜਿਨ੍ਹਾਂ ਕੋਲ ਹੁਣ ਇਸ ਟਾਈਮ ਮੌਜੂਦਾ ਚੋਲਾ ਹੈ ਉਹਨਾਂ।
ਹਾਂਜੀ, ਜਿਹੜੇ ਉਹ ਉਸ ਸਮੇਂ ਜਿਹੜੇ ਚੋਲਾ ਬੇਦੀ ਜਿਹੜੇ ਨੇ, ਬੇਦੀ ਪਰਿਵਾਰਾਂ ਚੋਂ ਹੀ ਇਹ, ਇਹਨਾਂ ਤੇ ਕਿਰਪਾ ਹੋਈ ਤੇ ਇਹਨਾਂ ਨੂੰ ਸੁਪਨੇ 'ਚ ਆਇਆ ਸੀ ਬਾਬਾ ਨਾਨਕ ਦੇਵ ਜੀ, ਤੇ ਉਹਨਾਂ ਨੇ ਮੁੜ ਕੇ ਫਿਰ chola sahib ਜਿਹੜਾ ਨਾ ਇਸ ਬਾਬੇ ਜੀ ਨੂੰ ਲੈ ਕੇ ਇੱਥੇ ਆਏ ਸੀ, ਇਸ ਸਥਾਨ ਤੇ ਲਿਆਏ।
ਅੱਛਾ, ਬੇਦੀ। ਅੱਛਾ ਜੀ, ਅੱਛਾ। ਅੱਛਾ ਜੀ, ਅੱਛਾ, ਇਹ ਬਾਬਾ ਜੀ ਲੈ ਕੇ ਆਏ ਸੀ।
ਹਾਂਜੀ, ਹੁਣ ਅੱਜ ਕੱਲ੍ਹ ਚੋਲਾ ਉੱਧਰ
ਅੱਛਾ, ਬਾਬਾ ਕਾਬਲੀ ਮਲ ਜੀ ਚੋਲਾ ਲੈ ਕੇ ਆਏ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ, ਇੱਥੇ ਇਸ ਸਥਾਨ 'ਤੇ ਲੈ ਕੇ ਆਏ ਸੀ।
ਬੇਦੀ ਪਰਿਵਾਰ
ਤੇ ਹੁਣ ਅਸੀਂ ਚੱਲਦੇ ਦਰਬਾਰ ਸਾਹਿਬ ਮੱਥਾ ਟੇਕਣ।
ਇਸ ਸਥਾਨ ਤੇ ਚੋਲਾ ਲੈ ਕੇ ਆਏ ਸੀ ਉਸ ਸਮੇਂ ਬਾਬਾ ਕਾਬਲੀ ਮਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੁਸੀਂ ਦੱਸ ਦਿਓ ਨਾ ਇਤਿਹਾਸ।
ਬਾਬਾ ਜੀ, ਵਾਹਿ ਖਾਲਸਾ ਫਤਿਹ। ਬਾਬਾ ਜੀ, ਬਾਬਾ ਜੀ, ਵਾਹਿ ਖਾਲਸਾ ਵਾਹਿ ਫਤਿਹ। ਬਾਬਾ ਜੀ, ਆਪ ਜੀ ਦਾ ਨਾਮ ਕੀ ਹੈ ਬਾਬਾ ਜੀ?
ਹਾਂਜੀ, ਜਗਵਿੰਦਰ ਸਿੰਘ।
ਆਪ ਜੀ ਦਾ ਨਾਮ? ਜਗਵਿੰਦਰ ਸਿੰਘ ਜੀ। ਬਾਬਾ ਜੀ, ਇਸ ਗੁਰਦੁਆਰਾ ਦਾ ਇਤਿਹਾਸ ਦੱਸੋਗੇ ਪਲੀਜ਼?
ਵਾਹਿਗੁਰੂ ਜੀ ਕਾ ਖਾਲਸਾ। ਜਿਸ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ, ਇਹ ਗੁਰਦੁਆਰਾ ਸਾਹਿਬ ਪੁਰਾਤਨ ਇਤਿਹਾਸਕ ਸਥਾਨ ਗੁਰਦੁਆਰਾ Sri Chola sahib ਹੈ। ਇੱਥੋਂ ਦਾ ਇਤਿਹਾਸ ਇਹ ਆ ਕਿ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਜਦੋਂ ਯਾਤਰਾਵਾਂ 'ਤੇ ਜਾਂਦੇ ਨੇ ਤੇ ਜਿਹੜਾ ਉਹਨਾਂ ਦਾ chola sahib ਉਹਨਾਂ ਨੂੰ ਪ੍ਰਾਪਤ ਹੋਇਆ ਹੁੰਦਾ, ਉਹ ਆਪਣਾ ਚੋਲਾ ਜਿਹੜਾ ਹੈ ਉਹ ਈਰਾਨ ਜਿੱਥੇ ਬਲਖ ਬੁਖਾਰਾ ਜਿਹੜਾ ਇੱਕ ਸਥਾਨ, ਉੱਥੇ ਆਪਣਾ ਚੋਲਾ ਜਿਹੜਾ ਹੈ ਆਪਣੇ ਇੱਕ ਸੇਵਕ ਨੂੰ ਦੇ ਦਿੰਦੇ ਨੇ। ਜਿਹੜਾ ਸੇਵਕ ਜਿਹੜਾ ਹੈ ਜਦੋਂ ਉਹਦਾ ਜੀਵਨ ਹੁੰਦਾ ਹੈ ਤੇ ਜੀਵਨ ਤੋਂ ਬਾਅਦ ਜਦੋਂ ਉਸਨੂੰ ਲੱਗਦਾ ਕਿ ਮੇਰਾ ਅੰਤਲਾ ਸਮਾਂ ਨੇੜੇ ਆ ਰਿਹਾ ਤੇ ਚੋਲੇ ਦੀ ਬੇਹੁਰਮਤੀ ਹੋਵੇਗੀ, ਉਹ ਆਪਣੇ ਚੋਲੇ ਨੂੰ ਇਤਿਹਾਸ ਕਹਿੰਦਾ ਹੈ ਕਿ ਜਿਹੜਾ ਉਹ ਸੇਵਕ ਹੈ ਗੁਰੂ ਨਾਨਕ ਦੇਵ ਪਾਤਸ਼ਾਹ ਦਾ, ਉਹ ਚੋਲੇ ਨੂੰ ਇੱਕ ਪਹਾੜ ਦੇ ਵਿੱਚ ਰੱਖ ਦਿੰਦਾ ਹੈ। ਤੇ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਅੱਗੋਂ ਜਦੋਂ ਪੀੜ੍ਹੀ ਚੱਲਦੀ ਹੈ, ਜਦੋਂ ਨੌਵੀਂ ਪੀੜ੍ਹੀ 'ਚੋਂ ਬਾਬਾ ਕਾਬਲੀ ਮਲ ਜੀ ਹੋਏ ਹਨ, ਜਿਨ੍ਹਾਂ ਦੀ ਯਾਦਗਾਰ ਬਣੀ ਹੈ, ਤੇ ਉਹ ਬਾਬਾ ਕਾਬਲੀ ਮੱਲ ਜੀ ਜਦੋਂ ਉਹਨਾਂ ਨੂੰ ਸੁਪਨਾ ਅਵਸਥਾ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਸੁਪਨਾ ਮਤਲਬ ਦਰਸ਼ਨ ਹੁੰਦੇ ਨੇ, ਤੇ ਉਹ ਕਹਿੰਦੇ ਨੇ ਕਿ ਭਗਤਾ, ਤੂੰ ਇੱਥੇ ਮਤਲਬ dera baba nanak ਦੇ ਸਥਾਨ ਤੇ ਤੂੰ ਬੈਠਾ ਤੇ ਜਿਹੜੇ ਸਾਡਾ ਜਿਹੜਾ chola sahib ਹੈ ਉਹ ਈਰਾਨ ਦੇ ਵਿੱਚ ਹੈ, ਤੇ ਤੂੰ ਉੱਥੋਂ ਈਰਾਨ ਤੋਂ chola sahib ਲਿਆਓ ਤੇ ਗੁਰੂ ਨਾਨਕ ਦੇਵ ਗੁਰੂ ਨਾਨਕ ਨਾਮ ਲੇਵਾ ਜਿਹੜੀਆਂ ਸੰਗਤਾਂ ਨੇ ਇਹਨਾਂ ਨੂੰ chola sahib ਦੇ ਦਰਸ਼ਨ ਕਰਾਓ। ਫਿਰ ਕਹਿੰਦੇ ਹਨ ਕਿ ਜਿਹੜੇ ਬਾਬਾ ਕਾਬਲੀ ਮੱਲ ਜੀ ਹੋਏ ਹਨ, ਉਹ ਫਿਰ ਈਰਾਨ ਜਾਂਦੇ ਹਨ ਤੇ ਮਤਲਬ ਬਲਖ ਬੁਖਾਰੇ ਦੇ ਸਥਾਨ ਤੇ ਜਾਂਦੇ ਹਨ, ਤੇ ਉੱਥੇ ਜਾ ਕੇ ਫਿਰ ਉਹ ਜਦੋਂ ਪਹਾੜ ਦੇ ਅੱਗੇ ਜਾਂਦੇ ਹਨ ਤੇ ਫਿਰ ਉਹਨਾਂ ਨੂੰ ਆਪਣੇ ਮਨ ਅੰਦਰ ਇਹ ਸੋਚਦੇ ਨੇ ਕਿ ਐਡਾ ਤਗੜਾ ਪੱਥਰ ਮੈਂ ਕਿਵੇਂ ਇਹਨੂੰ ਪਰਾਂ ਕਰਾਂਗਾ। ਫਿਰ ਕਹਿੰਦੇ ਹਨ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਫਿਰ ਉਹ ਅਰਦਾਸ ਕਰਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਤੁਸੀਂ ਰਸਤਾ ਵਿਖਾ ਦਿੱਤਾ, ਰਸਤਾ ਵਿਖਾਉਣ ਤੋਂ ਬਾਅਦ ਅੱਗੋਂ ਹੁਣ ਇਹ ਦੱਸੋ ਵੀ ਇਹ ਜਿਹੜਾ ਪੱਥਰ ਮੈਂ ਕਿਵੇਂ ਪਰਾਂ ਕਰਾਂ। ਕਹਿੰਦੇ ਹਨ ਕਿ ਫਿਰ ਸੁਪਨਾ ਅਵਸਥਾ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਦਰਸ਼ਨ ਹੁੰਦੇ ਹਨ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਪਜੀ ਸਾਹਿਬ ਦਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕਰਕੇ ਤੇ ਪੰਜ ਜਿਹੜੇ ਛਿੱਟੇ ਨੇ ਤੁਸੀਂ ਜਲ ਦੇ ਜਿਹੜੇ ਪੱਥਰ ਤੇ ਮਾਰੋ ਤੇ ਗੁਰੂ ਨਾਨਕ ਪਾਤਸ਼ਾਹ ਦੀ ਰਹਿਮਤ ਹੋਵੇਗੀ ਤੇ ਇਹ ਪੱਥਰ ਆਪਣੇ ਆਪ ਪਰਾਂ ਹੋਵੇਗਾ। ਕਹਿੰਦੇ ਨੇ ਕਿ ਇਤਿਹਾਸ ਵਿੱਚ ਦਰਜ ਹੈ ਕਿ ਇਸੇ ਤਰ੍ਹਾਂ ਹੁੰਦਾ, ਪੱਥਰ ਪਰਾਂ ਹੁੰਦਾ ਤੇ ਜਿਹੜੇ ਬਾਬਾ ਕਾਬਲੀ ਮੱਲ ਜੀ ਹਨ ਉਹਨਾਂ ਨੂੰ ਫਿਰ ਚੋਲਾ ਪ੍ਰਾਪਤ ਹੁੰਦਾ ਹੈ। ਫਿਰ chola sahib ਉਹ ਇੱਥੇ ਜਿਹੜਾ ਸਥਾਨ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅੰਦਰ ਪ੍ਰਕਾਸ਼ ਹੈ, ਇੱਥੇ ਫਿਰ chola sahib ਜਿਹੜਾ ਵਾ ਉਹ ਸੁਸ਼ੋਭਿਤ ਹੁੰਦਾ ਹੈ। ਕਾਫੀ ਸਮਾਂ chola sahib ਇੱਥੇ ਰਹਿੰਦਾ ਹੈ। ਫਿਰ ਬੇਦੀ ਪਰਿਵਾਰ ਜਿਹੜਾ ਹੈ ਉਹ chola sahib ਨੂੰ ਕਹਿੰਦੇ ਨੇ ਕਿ ਉਹ ਮਤਲਬ ਕਿ ਸਾਡੀ ਅਮਾਨਤ ਹੈ, ਕਿਉਂਕਿ ਬੇਦੀ ਪਰਿਵਾਰ ਹੈ। ਤੇ ਫਿਰ ਕਹਿੰਦੇ ਨੇ ਕਿ ਕੇਸ ਚੱਲਦਾ, ਕੇਸ ਚੱਲਣ ਤੋਂ ਬਾਅਦ ਜਿਹੜਾ ਹੁਣ chola sahib ਦੇ ਐਟ ਏ ਟਾਈਮ ਜਿਹੜੇ ਦਰਸ਼ਨ ਹੋ ਰਹੇ ਨੇ ਉਹ ਬੇਦੀ ਪਰਿਵਾਰ ਦੇ ਆਪਣਾ ਉਹਨਾਂ ਨੇ ਦਰਬਾਰ ਬਣਾਇਆ ਹੋਇਆ ਤੇ ਉੱਥੇ ਦਰਸ਼ਨ ਹੁੰਦੇ। ਤੇ ਦੂਸਰਾ ਜਿਹੜਾ ਇਹ ਅਸਥਾਨ ਹੈ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ।
ਉੱਥੇ ਦਰਸ਼ਨ।
ਇਹ ਜਿਹੜਾ ਖੂਹ ਹੈ ਇਹ 8 ਨੁਕਰਾ ਖੂਹ ਹੈ ਤੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਸੰਗਤ ਨੂੰ ਇਹ ਮਤਲਬ ਵਰ ਦਿੱਤਾ ਕਿ ਇਸ ਖੂਹ ਦੇ ਉੱਤੇ ਜਦੋਂ ਵੀ ਜਿਹੜੀ ਵੀ ਬੀਬੀ ਇਸ਼ਨਾਨ ਕਰੇਗੀ, ਜਿਨ੍ਹਾਂ ਨੂੰ 18 ਤੋਂ ਭਾਵ ਵੀ ਜਿਨ੍ਹਾਂ ਬੀਬੀਆਂ ਦੇ ਬੱਚਾ ਨਹੀਂ ਠਹਿਰਦਾ ਉਹ ਇਸ਼ਨਾਨ ਕਰਨਗੇ ਤੇ ਬਾਬੇ ਸ਼੍ਰੀ ਚੰਦ ਜੀ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਉਹਨਾਂ ਤੇ ਕਿਰਪਾ ਹੋਵੇ ਤੇ ਬੱਚੇ ਦੀ ਪ੍ਰਾਪਤੀ ਹੋਵੇ।
ਬੱਚੇ ਦੀ ਪ੍ਰਾਪਤੀ ਹੋਈ।
ਹਾਂਜੀ, ਇਹ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਥਾਨ ਬਟਾਲਾ ਤੋਂ 23 ਜਾਂ 24 ਕਿਲੋਮੀਟਰ ਦੂਰ ਹੈ ਤੇ ਬਾਰਡਰ ਤੇ ਵਸਿਆ ਹੋਇਆ ਸਥਾਨ ਹੈ। dera baba nanak ਤੋਂ ਭਾਵ ਇਹਦਾ ਵੀ ਇੱਕ ਇਤਿਹਾਸ ਹੈ ਕਿ dera baba nanak ਤੋਂ ਭਾਵ ਹੈ ਕਿ ਇਹ ਜਿਹੜਾ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਜਿਹੜਾ ਸਾਰਾ ਕਸਬਾ ਇਹਨੂੰ ਵਰ ਦਿੱਤਾ ਕਿ dera baba nanak, ਪਹਿਲਾਂ ਦਾ ਸਥਾਨ ਦਾ ਨਾਂ ਸੀ ਦੇਹਰਾ ਬਾਬਾ ਨਾਨਕ। ਹੌਲੀ ਹੌਲੀ ਪੰਜਾਬੀ ਸ਼ਬਦ ਦਾ ਇਹਦੇ ਵਿੱਚ ਅਰਥ ਪੈਂਦੇ ਪੈਂਦੇ ਦੱਦੇ ਤੋਂ ਡੱਡਾ ਬਣਿਆ। ਇਹ ਹੁਣ ਜਿਹੜਾ ਸ਼ਹਿਰ ਦਾ ਨਾਮ ਹੈ ਪ੍ਰਚਲਿਤ ਹੈ dera baba nanak, ਤੇ ਇਹ ਜਿਹੜਾ ਅੰਮ੍ਰਿਤਸਰ ਤੋਂ 50 ਕੁ ਕਿਲੋਮੀਟਰ ਦੂਰੀ 'ਤੇ ਸਥਿਤ ਹੈ ਤੇ ਬਟਾਲਾ ਤੋਂ ਜਦੋਂ ਤੁਸੀਂ ਇੱਧਰ ਨੂੰ dera baba nanak ਨੂੰ ਆਓਗੇ ਉਹ 25 ਕੁ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਤੇ ਇਸ ਸਥਾਨ ਦੇ ਜਿਹੜੇ ਨੇ ਭੂਗੋਲਿਕ ਤੌਰ 'ਤੇ ਵੀ ਤੇ ਵੈਸੇ ਵੀ ਇਤਿਹਾਸਕ ਤੌਰ 'ਤੇ ਬੜਾ ਤਗੜਾ ਸਥਾਨ ਹੈ ਤੇ ਸਮੂਹ ਸੰਗਤ ਨੂੰ ਇੱਥੇ ਆਉਣ ਤੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਨੇ। ਦੂਸਰੀ ਗੱਲ ਕਿ ਕਰਤਾਰਪੁਰ ਸਾਹਿਬ ਜਿਹੜਾ ਪਾਕਿਸਤਾਨ ਦੇ ਵਿੱਚ ਜਿਹਦੇ ਦਰਸ਼ਨ ਹੁੰਦੇ ਨੇ ਉਹ ਵੀ ਇੱਥੋਂ ਹੀ ਦਰਸ਼ਨ ਹੁੰਦੇ ਨੇ ਤੇ ਸੰਗਤ ਰੋਜ਼ਾਨਾ ਹੀ ਅਨੇਕਾਂ ਸੰਗਤ ਆਉਂਦੀ ਹੈ ਜਿਹੜੀ chola sahib ਦੇ ਵੀ ਦਰਸ਼ਨ ਕਰਦੇ ਨੇ। ਜਿਹੜਾ ਪੱਖੋਕੇ ਸਾਹਿਬ ਟਾਹਲੀ ਸਾਹਿਬ ਜਿੱਥੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਵਰ ਦਿੱਤਾ ਸੀ, ਜਿੱਥੇ ਮਤਲਬ ਲੰਮੀ ਬਾਂਹ ਕਰਕੇ ਉਹਨਾਂ ਨੇ ਆਪਣੇ ਭਰਾ ਦੇ ਪਰਿਵਾਰ ਨੂੰ ਥੱਲੇ ਲਾਇਆ ਸੀ ਤੇ ਜਿੱਥੋਂ ਮਤਲਬ ਵੀ ਜਿਹੜੀ ਅੱਜ chola sahib ਦੀ ਜਿਹੜੀ ਪੀੜ੍ਹੀ ਜਿਹੜੀ ਸੰਭਾਲ ਰਹੀ ਹੈ, chola sahib ਜਿਹੜੀ ਬੇਦੀ ਪਰਿਵਾਰ ਆ ਉਹਨਾਂ ਦੀ ਜਿਹੜੀ ਪੀੜ੍ਹੀ ਉਹਨਾਂ ਕਰਕੇ ਚੱਲੀ ਆ, ਉਹ ਵੀ ਸਥਾਨ ਇੱਥੇ ਆ। ਤੇ ਜਿਹੜਾ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਜਿਹਨੂੰ ਵੱਡਾ ਗੁਰਦੁਆਰਾ ਸਾਹਿਬ ਕਹਿੰਦੇ ਨੇ, ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਜਿਹੜੇ ਅੰਤਲੇ ਸਮੇਂ 'ਚ ਜਦੋਂ ਉਹਨਾਂ ਦਾ ਸੰਸਕਾਰ, ਉਹਨਾਂ ਦੇ ਮਤਲਬ ਚਾਦਰ ਦਾ ਸੰਸਕਾਰ ਹੋ ਕੇ ਜਿਹੜੀ ਵਿਭੂਤ ਆ ਉਹ ਜਿਹੜੀ ਗੜਵੀ ਉੱਤੇ ਗੜਵਾ ਗੱਡਿਆ ਵਾ, ਉਹ ਸਥਾਨ ਹੈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ। ਤੇ chola sahib ਦਾ ਵੀ ਜਿਹੜਾ ਦਰਸ਼ਨ ਤੁਸੀਂ ਕਰਕੇ ਆਉਣੇ ਨੇ ਜਾਂ ਕੀਤੇ ਹੋਣਗੇ, ਉਹ ਸਥਾਨ ਆ। ਤੇ ਇੱਕ ਇਹ ਸਥਾਨ ਤੇ ਇੱਕ ਬਾਬਾ ਸ਼੍ਰੀ ਚੰਦ ਜੀ ਦਾ ਮਤਲਬ ਇੱਥੇ ਸਥਾਨ ਜਿਹੜਾ ਪੱਖੋ ਟਾਹਲੀ ਸਾਹਿਬ ਵਾਲਾ ਵਾ, ਇਹ ਸਥਾਨ ਨੇ ਇੱਥੋਂ।
ਪੱਖੋ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ। ਹੁਣ ਅਸੀਂ ਚੱਲਦੇ ਹਾਂ, ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚੋਲਾ ਪਿਆ ਹੋਇਆ, ਜਿਹੜੇ ਬਾਬਾ ਜੀ ਦੱਸਦੇ ਪਏ ਸੀ, ਅਸੀਂ ਉਹ ਦਰਸ਼ਨ ਕਰਾਉਂਦੇ ਹਾਂ।
ਜਿਹੜਾ ਉਹ ਸਥਾਨ ਹੈ ਨਾ, ਉਹਨਾਂ ਦਾ ਮਕਾਨ ਹੈ ਬਾਬਾ ਜੀ, ਬਾਬਾ ਅਵਤਾਰ ਸਿੰਘ ਜੀ ਦਾ, chola sahib ਦੇ ਮਹੰਤ ਨੇ।
ਹਾਂਜੀ ਹਾਂਜੀ। ਅੱਛਾ, chola sahib ਦੇ ਮਹੰਤ।
ਜੀ, chola sahib ਇੱਧਰ ਹੈ। ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਆਓ ਖਾਲਸਾ ਜੀ, ਆਪ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਅੰਗ ਵਸਤਰ Sri Chola sahib ਦੇ ਦਰਸ਼ਨ ਦਾਰੇ ਕਰਵਾਈਏ। ਇਹ ਵਾਹਿਗੁਰੂ ਜੀ ਰੁਮਾਲ ਹੈ ਗੁਰੂ ਨਾਨਕ ਸਾਹਿਬ ਜੀ ਦੀ ਸਿਸਟਰ ਬੇਬੇ ਨਾਨਕੀ ਦਾ।
ਆਪਣੇ ਹੱਥੀਂ ਕਢਾਈ ਕੱਢੀ ਹੋਈ ਬੇਬੇ ਨਾਨਕੀ ਜੀ ਨੇ ਆਪਣੇ ਵੀਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਵਿਆਹ ਸਮੇਂ ਰੁਮਾਲ ਭੇਟ ਕੀਤਾ ਸੀ। ਜਦ ਬਟਾਲਾ ਸਾਹਿਬ ਕੰਧ ਸਾਹਿਬ ਸ਼ਾਦੀ ਹੋਈ ਗੁਰੂ ਨਾਨਕ ਪਾਤਸ਼ਾਹ ਦੀ। ਇਸ ਰੁਮਾਲ ਦੀ ਕਢਾਈ ਵਾਹਿਗੁਰੂ ਜੀ ਦੋਨਾਂ ਪਾਸੇ ਇੱਕੋ ਜਿਹੀ ਆ, ਕੋਈ ਪੁੱਠ ਸਿੱਧ ਨਹੀਂ। ਇੱਥੋਂ ਲੈ ਕੇ ਉੱਪਰ ਤੱਕ ਇਹ ਚੋਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ। ਇਹ ਦੋ ਬਾਵਾਂ ਨੇ, ਇਹ ਗਲਮਾ ਹੈ, ਐਸੋ ਦੀ ਤਹਿ ਲੱਗੀ ਹੋਈ ਆ। ਇਹ chola sahib ਜੀ ਨੂੰ 520 ਸਾਲ ਹੋ ਗਏ ਆ, 6ਵੀਂ ਸਦੀ ਆਰੰਭ ਹੋ ਚੁੱਕੀ ਹੈ ਖਾਲਸਾ ਜੀ। ਇਹ ਚੋਲੇ ਉੱਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ, ਅਰਬੀ, ਫਾਰਸੀ, ਉਰਦੂ, ਕੁਰਾਨ ਦੇ 30 ਪਾਰੇ 30 ਆਇਤਾਂ ਦਰਜ ਕੀਤੀਆਂ ਨੇ। ਮੇਰੇ ਪਾਤਸ਼ਾਹ ਨੇ ਚੋਲੇ ਪਰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੋਇਆ ਹੈ। ਅਵਰ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕਹੂੰ ਭਲੇ ਕੋ ਮੰਦੇ। ਇਲਾਹੀ ਪਾਤਸ਼ਾਹ ਜੀ ਦਾ ਚੋਲਾ ਜੀ। ਨਾਲ ਹੀ ਪੁਰਾਤਨ ਚੌਰ ਸਾਹਿਬ chola sahib ਜੀ ਦੇ ਨਾਲ ਹੀ ਪ੍ਰਾਪਤ ਹੋਏ ਨੇ, ਬਿਰਧ ਹੋ ਚੁੱਕੇ ਨੇ। ਮਗਰਲੀ ਸਾਈਡ ਤੇ ਵਾਹਿਗੁਰੂ ਜੀ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਨੇ, ਉਹਨਾਂ ਦੇ ਫੌਜ ਦੇ ਜਰਨੈਲ ਸਨ ਸਰਦਾਰ ਹਰੀ ਸਿੰਘ ਨਲਵਾ ਜੀ ਜਾਂ ਜਰਨੈਲ ਸਰਦਾਰ ਹਰੀ ਸਿੰਘ ਨਲਵਾ ਜੀ ਦਰਸ਼ਨ ਦਿਦਾਰੇ ਕਰਨ ਆਏ chola sahib ਦੇ ਤੇ ਸ਼ੁਕਰਾਨਾ ਕਰਦੇ ਹੋਏ ਉਹਨਾਂ ਨੇ ਇਹ ਚਾਰ ਰੁਮਾਲ chola sahib ਜੀ ਨੂੰ ਭੇਟ ਕੀਤੇ ਨੇ। ਦੋ ਰੁਮਾਲ ਵਾਹਿਗੁਰੂ ਜੀ ਇੱਧਰਲੀ ਸਾਈਡ ਤੇ ਆ, ਦੋ ਰੁਮਾਲ ਅਗਲੀ ਸਾਈਡ ਤੇ, ਚਾਰ ਰੁਮਾਲ ਏ। ਇਹ ਲਗਭਗ 200 ਸਾਲ ਪੁਰਾਣੇ ਆ। ਨਾਲ ਦਰਬਾਰ ਤੋਂ ਗੁਰੂ ਘਰ ਦੀ ਬਖਸ਼ਿਸ਼, ਔਲਾਦ ਦੀ ਪ੍ਰਾਪਤੀ ਵਾਸਤੇ ਲੌਂਗ ਪ੍ਰਸ਼ਾਦ ਦਿੱਤੇ ਜਾਂਦੇ ਨੇ ਤੇ ਸੰਗਤਾਂ ਦੀਆਂ ਦਰਬਾਰ ਤੋਂ ਮਨੋਕਾਮਨਾ ਭਾਵਨਾ ਖਾਲਸਾ ਜੀ ਪੂਰੀਆਂ ਹੁੰਦੀਆਂ ਨੇ। ਇਸ ਦਰਬਾਰ ਤੇ ਅਖੰਡ ਪਾਠ ਸਾਹਿਬ ਲੜੀਆਂ ਜਿਹੜੀਆਂ ਆਰੰਭ ਹੋਈਆਂ ਰਹਿੰਦੀਆਂ ਨੇ। ਇਸ ਵਕਤ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਆਪਣਾ ਪਰਿਵਾਰ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਅੰਸ਼ਮਾਨ ਸਨਮਾਨਯੋਗ ਸਤਿਕਾਰਯੋਗ 16ਵੀਂ ਸੰਤਾਨ ਬਾਬਾ ਮਨਜੀਤ ਸਿੰਘ ਬੇਦੀ ਸਾਹਿਬਾਨ chola sahib ਵਾਲੇ ਆਈਆਂ ਹੋਈਆਂ ਸੰਗਤਾਂ ਨੂੰ ਦਰਸ਼ਨ ਦਿਦਾਰੇ ਕਰਵਾ ਰਹੇ ਨੇ। ਮਹਾਂਪੁਰਖ ਗੱਦੀ ਤੇ ਬਿਰਾਜਮਾਨ ਨੇ ਗੁਰੂ ਨਾਨਕ ਪਾਤਸ਼ਾਹ ਪਰਿਵਾਰ ਵਿੱਚੋਂ। ਜੇ ਕੋਈ ਬਚਨ ਕਰਾਂ ਦਾਸ ਬੇਨਤੀ ਕਰਨ ਦੀ ਕਿਰਪਾ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਅੰਸ਼ ਸਮਾਨ ਜੋ ਸਤਿਕਾਰਯੋਗ 17ਵੀਂ ਸੰਤਾਨ ਬਾਬਾ ਕਰਮਜੀਤ ਸਿੰਘ ਬੇਦੀ ਸਾਹਿਬਾਨ chola sahib ਵਾਲੇ ਸੰਗਤਾਂ ਨੂੰ ਬਹੁਤ ਮਾਣ ਤੇ ਸਤਿਕਾਰ ਦੇ ਰਹੇ ਨੇ। ਗੁਰੂ ਸਾਹਿਬ ਦੀ ਬਖਸ਼ਿਸ਼ ਸਰੋਪਾ ਜਿਹੜਾ ਉਹ ਉਹਨਾਂ ਨੂੰ ਦਿੱਤਾ ਹੈ। ਇਹ dera baba nanak ਗੁਰੂ ਨਾਨਕ ਪਾਤਸ਼ਾਹ ਦੇ ਅੰਗ ਵਸਤਰ Sri Chola sahib ਭਾਗਾਂ ਵਾਲਾ। ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
6 ਮਹੀਨੇ ਫਾਦਰ ਸਾਹਿਬ।